ਮਾਲਵੇ ਤੋਂ ਬਠਿੰਡੇ ਤੱਕ, ਮਾਝੇ ਜਦੋਂ ਜ਼ਿਆਦਾ ਫਿਰ ਗਿਆ ਜੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਨ ਡਾਕਟਰ ਜਸਵੀਰ ਸਿੰਘ ਸੰਧੂ, ਸਾਡੇ ਹਲਕੇ ਦੇ ਐਮਐਲਏ ਸਾਹਿਬ। ਮੇਰੇ ਵੀਰੋ, ਬਿੱਲਾਂ ਵਾਲੀ ਗੱਲ 'ਚ ਕੋਈ ਸ਼ੱਕ ਨਹੀਂ। ਮੈਨੂੰ ਡੇਢ ਸਾਲ 'ਚ ਇੱਕ ਅੱਧਾ ਬਿੱਲ ਹੀ ਆਇਆ ਜੇ ਗਰਮੀ ਵਾਲਾ। ਨੱਬੇ ਪਰਸੈਂਟ ਜਾਂ ਅੱਸੀ ਪਰਸੈਂਟ ਘਰਾਂ ਦੇ ਬਿੱਲ ਜ਼ੀਰੋ ਆ ਰਹੇ ਨੇ। ਉਹ ਵੀਰੋ, ਇੱਕ ਕਿੱਕਲੀ ਤੋਂ ਬੜੇ ਖੁਸ਼ ਹੁੰਦੇ ਹੋ ਤੁਸੀਂ। ਭਗਵੰਤ
ਸਾਢੇ ਗਿਆਰਾਂ ਵਜੇ ਵਾਲਾ ਬੁਲੇਟਿਨ। ਹੁਣੇ ਹੁਣੇ ਖਬਰ ਮਿਲੀ ਹੈ ਕਿ ਲੋਕ ਸਭਾ ਸੀਟ ਅੰਮ੍ਰਿਤਸਰ ਤੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਕੋਈ ਸੱਤਰ ਹਜ਼ਾਰ ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇ। ਜਦੋਂ ਚਾਰ ਕੁ ਵਜਣੇ ਆ, ਉਦੋਂ ਮਾਮਲਾ ਸਾਰਾ ਫਿੱਟ ਹੋਇਆ। ਉਹਦਾ ਬੁਲੇਟਿਨ ਉਦੋਂ ਫਿਰ ਫਲੈਸ਼ ਹੁੰਦੀ ਹੈ, ਚੋਣ ਫਲੈਸ਼। ਉਹ ਫਲੈਸ਼ ਇਦਾਂ ਵੱਜਣੀ ਹੈ। ਹੁਣੇ ਹੁਣੇ ਖਬਰ ਮਿਲੀ ਹੈ ਕਿ ਅੰਮ੍ਰਿਤਸਰ ਲੋਕ ਸਭਾ ਸੀਟ ਆਮ ਆਦਮੀ ਪਾਰਟੀ ਨੇ ਜਿੱਤ ਲਈ ਹੈ। ਉੱਥੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਕੋਈ ਢਾਈ ਲੱਖ ਵੋਟਾਂ ਦੇ ਫਰਕ ਨਾਲ ਚੋਣ ਜਿੱਤ ਗਏ ਨੇ। ਬਾਕੀ ਸਾਰੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ। ਇਹਦੇ ਨਾਲ ਹੀ ਖਬਰਾਂ ਦਾ ਬੁਲੇਟਿਨ ਖਤਮ ਹੋਇਆ। ਨਮਸਕਾਰ। ਪੇਸ਼ ਕਰ ਸਕੀਏ ਜਿਹੜੇ ਮੈਂ ਤੁਹਾਨੂੰ ਖਬਰਾਂ ਸੁਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੀਟਿੰਗ ਕਰਦੇ ਹਾਂ, ਜਿਹੜੇ ਸਾਡੀ ਵਾਰਡ ਨੰਬਰ ਇੱਕ ਦੇ ਇੰਚਾਰਜ ਨੇ। ਤੁਹਾਨੂੰ ਸਭ ਨੂੰ ਪਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਸੇਵਾ ਲਈ ਭੇਜਿਆ। ਆਪਣਾ ਸ਼ਹਿਰ ਹੈ, ਆਪਣਾ ਗੁਮਟਾਲਾ, ਨਾਲ ਹੀ ਜਗਦੇਵ ਕਲਾਂ ਹੈ। ਬਸ ਬਹੁਤ ਲੰਬੀਆਂ ਚੌੜੀਆਂ ਗੱਲਾਂ ਨਹੀਂ ਕਰਨੀਆਂ। ਪਾਰਟੀਆਂ ਜਿਨ੍ਹਾਂ ਨੇ ਇਸ ਦੇਸ਼ ਦੇ ਇਸ ਸੂਬੇ ਦੇ ਉੱਤੇ ਪਿਛਲੇ ਪਝੱਤਰ ਸਾਲਾਂ ਚ ਰਾਜ ਕੀਤਾ।
ਸੋ ਪਾਣੀ ਦੇ ਟਿਊਬਵੈੱਲ ਮੈਂ ਲਵਾਏ, ਟਰਾਂਸਫਾਰਮਰ ਇੱਥੇ ਮੈਂ ਲਵਾਏ, ਸੜਕਾਂ ਇੱਥੇ ਮੈਂ ਬਣਵਾਈਆਂ। ਇਹਨੇ ਕੀ ਕੀਤਾ? ਦੱਸਿਆ ਨਾ ਕੀ ਕੀਤਾ ਸਾਢੇ ਸੱਤਾਂ ਸਾਲਾਂ 'ਚ? ਇਹ ਕੋਲ ਤੇ ਆਪਣੇ ਘਰ ਵਾਲਾ ਅਗਲਾ ਜਿਹੜਾ ਨਾਲ ਲੱਗ ਰਿਹਾ, ਸਾਹ ਦੇ ਲੋਕ ਲੱਗ ਰਹੇ ਆ, ਦੁਨੀਆ ਬਿਮਾਰ ਹੋ ਰਹੀ ਹੈ, ਕੈਂਸਰ ਤੱਕ ਦੇ ਭਿਆਨਕ ਰੋਗ ਹੋ ਗਏ। ਇਹ ਕੋਲ ਤੇ ਉਹ ਨਾਲਾ ਨਹੀਂ ਕੱਟਿਆ ਗਿਆ। ਉਹਨੇ ਕੰਮ ਕੀਤੇ ਆ। ਮੈਂ ਇੱਕ ਠੋਕ ਕੇ ਕਹਿੰਦਾ ਕਿ ਤੁਹਾਡੇ ਕੰਮ ਕੀਤੇ, ਮੈਨੂੰ ਵੋਟ ਦਿਓ। ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦਾ ਕਿ ਜਿੰਨੇ ਕੰਮ ਕੀਤੇ ਗਏ, ਅਪੀਲ ਕਰੂੰਗਾ, ਦੋ ਸਾਲਾਂ ਦਾ ਕਾਰਜਕਾਲ ਵੇਖ ਕੇ ਵੋਟ ਦੇ ਦਿਓ। ਬਾਕੀ ਤੁਹਾਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਪਊਗੀ, ਤੁਹਾਡੇ ਕੋਲ ਖੁਦ ਪੁੱਛਣਾ ਆਊਂਗਾ ਕਿ ਸਾਰੇ ਵੀਰ ਬੈਠੇ, ਮੇਰੀਆਂ ਭੈਣਾਂ ਬੈਠੀਆਂ। ਮੈਂ ਇਹੀ ਅਪੀਲ ਕਰੂੰਗਾ, ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਬਿਜਲੀ ਦਾ ਬਿੱਲ ਵੇਖ ਕੇ ਜਾਇਓ ਵੋਟ ਪਾਉਣ ਤੇ ਜ਼ੀਰੋ।
ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੋਈ ਆਉਂਦੀ ਨਹੀਂ। ਤੇ ਮੰਡੀ ਮੱਖੀ ਦਾ ਉੱਠੇ ਪਿੰਡੇ ਤੋਂ ਤੇ ਸੀਟ ਫਸ ਗਈ ਬਠਿੰਡੇ ਤੋਂ। ਹੁਣ ਬਠਿੰਡੇ ਰਹੇ ਤਰਲੇ ਮਾਰਨ ਜਾ ਕੇ।
ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਅਰਵਿੰਦਰ ਰੱਖਣ, ਸਰਦਾਰ ਭੱਟੀ ਸਾਹਿਬ।
ਮੇਰਾ ਨਾਮ ਬਲਦੇਵ ਸਿੰਘ ਗੁਮਟਾਲਾ। ਧਾਲੀਵਾਲ ਸਾਹਿਬ ਦੇ ਰਣਜੀਤ ਸਿੰਘ ਗੋਲਡੀ ਦੇ ਗ੍ਰਹਿ ਵਿਖੇ ਪਹੁੰਚੇ ਤੇ ਜੀ ਆਇਆਂ ਨੂੰ ਧੰਨਵਾਦ ਕਰਦੇ ਹਾਂ ਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੇ ਤੁਹਾਡੇ ਵਿਕਾਸ ਦੇ ਕੰਮ ਰਹਿੰਦੇ ਨੇ, ਖਾਸ ਕਰਕੇ ਜਿਹੜਾ ਗੁਮਟਾਲਾ ਡਰੇਨ ਆ, ਇਹ ਸਾਡੇ ਕਾਂਗਰਸ ਸਰਕਾਰ ਸਾਢੇ ਸੱਤ ਸਾਲ ਰਾਜ ਕੀਤਾ ਆ, ਉਹਨਾਂ ਇੱਕ ਵੀ ਮੁੱਦਾ ਜਿਹੜਾ ਨਹੀਂ ਉਠਾਇਆ ਸੰਸਦ ਦੇ ਵਿੱਚ, ਨਾ ਇਹਦਾ ਵਿਕਾਸ ਕਰਾਇਆ। ਔਰ ਜਿਹੜੀਆਂ ਗਰੀਬਾਂ ਦੀਆਂ ਸਹੂਲਤਾਂ ਆ ਖੋਹੀਆਂ, ਉਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਵਾਪਸ ਲਿਆਉਣਗੇ ਔਰ ਵਿਕਾਸ ਦੇ ਕੰਮ ਕਰਾਉਣਗੇ। ਹਨੇਰੀ ਚੱਲ ਚੁੱਕੀ ਆ ਝਾੜੂ ਦੀ, ਔਰ ਝਾੜੂ ਜਿਹੜਾ ਇਹ ਆਪਣੇ ਇੱਕ ਜੂਨ ਨੂੰ ਆਪਣੇ ਇਲੈਕਸ਼ਨ ਵਾਲੇ ਦਿਨ ਬਟਨ ਦਬਾ ਕੇ ਲੋਕ ਇਹਦਾ ਜਿਹੜਾ ਜ਼ੁਲਮ ਦੀ ਜਿਹੜੀ ਆਵਾਜ਼ ਨਾ ਉਠਾਈ ਸੀ ਕਾਂਗਰਸ ਵਾਲਿਆਂ ਨੇ ਜਾਂ ਦੂਜੀਆਂ ਪਾਰਟੀਆਂ ਨੇ, ਉਹਦਾ ਜਵਾਬ ਬਟਨ ਲੋਕ ਜਿਹੜੀ ਪਬਲਿਕ ਜਨਤਾ ਉਹ ਜਵਾਬ ਦੇਣਗੇ ਦੋ ਨੰਬਰ ਬਟਨ ਦੱਬ ਕੇ।
ਚਾਰਜ ਦੋ ਨੰਬਰ ਤੇ ਧਾਰੀਵਾਲ ਸਾਹਿਬ, ਮਤਲਬ ਅੱਜ ਗੋਲਡੀ, ਰਣਜੀਤ ਸਿੰਘ ਗੋਲਡੀ ਵਾਲਾ ਆਪਾਂ ਮੀਟਿੰਗ ਰੱਖੀ ਸੀ, ਮਤਲਬ ਪੱਛਮੀ ਹਲਕੇ ਦੇ ਦੋ ਨੰਬਰ ਵਾਰਡ ਦੀ, ਜੋ ਕਿ ਸੰਗਤ ਵੱਲੋਂ, ਪਬਲਿਕ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ। ਅੱਜ ਇੱਕ ਛੋਟੀ ਜਿਹੀ ਮੀਟਿੰਗ ਇੱਕ ਵੱਡੀ ਰੈਲੀ ਦਾ ਰੂਪ ਧਾਰ ਗਈ।
ਕੀ ਇੱਥੋਂ ਲੱਗਦਾ ਇਲੈਕਸ਼ਨ ਵਿੱਚ?
ਇਲੈਕਸ਼ਨ ਵਿੱਚ ਧਾਰੀਵਾਲ ਬਹੁਤ ਅੱਗੇ ਲੰਘ ਚੁੱਕੇ ਨੇ, ਵੱਡੀ ਲੀਡ ਨਾਲ, ਵੱਡੇ ਮਾਰਜਨ ਨਾਲ ਜਿੱਤਣਗੇ ਤੇ ਆਪਣੇ ਅੰਮ੍ਰਿਤਸਰ ਦੀ ਗੱਲ ਉਠਾਉਣਗੇ ਸੰਸਦ ਵਿੱਚ।
ਕੀ ਅਪੀਲ ਕਰੋਗੇ ਆਮ ਲੋਕਾਂ ਨੂੰ?
ਮੈਂ ਤੇ ਇਹੋ ਅਪੀਲ ਕਰਾਂਗਾ ਆਮ ਲੋਕਾਂ ਨੂੰ ਵੀ ਧਾਰੀਵਾਲ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਆ ਜਾਵੇ। ਜੋ ਉੱਪਰ ਇੰਡੀਆ ਗੱਠਜੋੜ ਦੀ ਸਰਕਾਰ ਬਣ ਰਹੀ ਆ, ਉਹਦੇ ਵਿੱਚ ਮੰਤਰੀ ਬ- ਬਣਨ ਵਿੱਚ ਉਹਨਾਂ ਨੂੰ ਆਸਾਨੀ ਹੋਵੇਗੀ।
ਪੱਛਮੀ ਇਲਾਕੇ ਵਿੱਚ ਹੋਈ ਅੱਜ।
ਜੀ।
ਇਹਦੇ ਵਿੱਚ ਆਪਾਂ ਮਤਲਬ ਕਿ ਅ, ਰਿਕਾਰਡ ਤੋੜ ਆਪਾਂ ਜਿਤਾਵਾਂਗੇ ਕੁਲਦੀਪ ਸਿੰਘ ਧਾਲੀਵਾਲ ਨੂੰ ਤੇ ਪੰਜਾਬ ਦਾ ਜਿਹੜਾ ਛੇਵਾਂ ਦਰਿਆ ਵਾ ਚੱਲ ਰਿਹਾ ਨਸ਼ੇ ਦਾ, ਫਿਰ ਕੁਲ ਕੁਲਦੀਪ ਸਿੰਘ ਜੀ ਕੋਲੋਂ ਬੰਦ ਕਰਵਾਵਾਂਗੇ। ਇੱਕ ਵੱਡਾ ਗੱਲ ਇਹ ਵਾ, ਦੂਜਾ ਗੁਮਟਾਲੇ ਵਾਲਾ ਪੁਲ ਵਾਲਾ ਪੰਡੋਰੀ ਵੜਾਇਚ ਤੋਂ ਸ਼ੁਰੂ ਹੁੰਦਾ ਹੋਇਆ ਖਾਸੇ ਤੱਕ ਜਾਂਦਾ ਵਾ, ਇਹ ਵੀ ਅੰਡਰਗਰਾਉਂਡ ਕਰਵਾਵਾਂਗੇ। ਇਹ ਦੋ ਕੰਮ ਸਾਡੇ ਮੁੱਖ ਕੰਮ ਜਿਹੜੇ ਧਾਰੀਵਾਲ ਨੂੰ ਪਹਿਲੀ ਮੀਟਿੰਗ ਸੱਦ ਕੇ ਇੱਥੇ ਉਹ ਕਰਵਾਵਾਂਗੇ ਸਭ ਤੋਂ ਪਹਿਲਾਂ।
ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ 'ਚ, ਵਰਕਰਸ 'ਚ ਵੋਟਾਂ ਨੂੰ ਲੈ ਕੇ?
ਨਹੀਂ ਹੈਗਾ ਤੇ ਭਾਈ ਸਾਹਿਬ ਬਹੁਤ ਜ਼ਿਆਦਾ ਵਾ। ਅਸੀਂ ਕਮ ਸੇ ਕਮ ਪੱਛਮੀ ਹਲਕਾ ਜਿਹੜਾ ਅਸੀਂ ਤਾਂ ਪੱਛਮੀ ਹਲਕੇ ਦੱਸ ਸਕਦੇ ਹਾਂ ਨਾ ਅਸੀਂ ਪੰਜੀ ਤੀਹ ਹਜ਼ਾਰ ਮਤਲਬ ਕਿ ਵੋਟ ਨਾਲ ਜਿੱਤਾਂਗੇ ਇੱਥੋਂ।
ਜੀ। ਗਰਮੀ ਬਹੁਤ ਹੈ, ਵੋਟਾਂ ਪਾਉਣ ਵਿੱਚ ਲੋਕਾਂ ਨੂੰ ਬਹੁਤ ਦਿੱਕਤ ਹੋਣੀ ਹੈ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਕੋਈ ਨਹੀਂ, ਜਦੋਂ ਕਿਸੇ ਦੇ ਉਲਟ ਚੱਲਣਾ ਹੋਵੇ ਉਦੋਂ ਫਿਰ ਜ਼ੋਰ ਲਾਉਣਾ ਹੀ ਪੈਂਦਾ ਥੋੜ੍ਹਾ ਬਹੁਤਾ, ਠੀਕ ਨਹੀਂ?
ਲੱਗੇਗਾ ਫਿਰ ਜ਼ੋਰ?
ਜ਼ੋਰ ਪੂਰਾ ਲੱਗੇਗਾ, ਝਾੜੂ ਦੇ ਪੂਰਾ ਲੱਗਣਗੇ ਬਟਨ, ਝਾੜੂ ਵਾਲਾ ਬਟਨ ਦੱਬਿਆ ਜਾਏਗਾ। ਜਿਹੜੇ ਕੈਪਟਨ ਸਾਹਿਬ ਬਣੀ ਸਹੁੰਆਂ ਝੂਠੀਆਂ ਖਾਂਦੇ ਰਹੇ, ਉਹਨਾਂ ਦੇ ਅਸੀਂ ਉਹਨਾਂ ਕੱਢ ਦੇਣਾ, ਉਹਨਾਂ ਦੇ ਹੁਣ ਸਾਰੇ ਵਹਿਮ ਕੱਢ ਦੇਣੇ।
ਨਸ਼ੇ ਤੇ ਇਹਨਾਂ ਨੇ ਵੀ ਕਿਹਾ ਸੀ ਦੋ ਹਫ਼ਤੇ 'ਚ ਨਸ਼ੇ ਮੁਕਾ ਦਾਂਗੇ।
ਕਿੰਨੇ, ਕਿਹੜੀ ਪਾਰਟੀ ਨੇ ਜੀ?
ਆਮ ਆਦਮੀ ਪਾਰਟੀ ਨੇ ਦੋ ਜਾਂ ਚਾਰ ਹਫ਼ਤੇ ਨਸ਼ੇ ਮੁੱਕ ਜਾਣਗੇ, ਪਰ ਨਸ਼ੇ ਵੱਧ ਗਏ।
ਨਹੀਂ ਨਹੀਂ, ਨਸ਼ੇ ਵਧੇ ਨਹੀਂ ਮੈਂ ਕਹਿ ਸਕਦਾ, ਨਸ਼ੇ ਓਨੇ ਹੀ ਜ਼ਰੂਰ ਰਹੇ ਆ। ਪਤਾ ਨਹੀਂ ਹੁਣ ਮੈਂ ਪਾ- ਪਾਰਟੀ ਦੇ ਅੰਦਰ ਆਪਣਾ ਸਰਕਾਰ ਦੇ ਵਿੱਚ ਨਹੀਂ ਹੈਗਾ, ਸਰਕਾਰ ਦੇ ਬਾਹਰ ਵਾਂ, ਇਹ ਕਿਸ ਕਾਰਨ ਕਰਕੇ ਨਹੀਂ ਬੰਦ ਹੋ ਸਕੇ, ਇਸ ਕਰਕੇ ਤੇ ਬਹੁਤਾ ਨਹੀਂ ਮੈਂ ਗੱਲ ਕਰ ਸਕਦਾ ਕੋਈ।
ਖਤਮ ਹੋਣੇ ਚਾਹੀਦੇ ਨਸ਼ੇ ਹੈ ਨਾ ਨੌਜਵਾਨਾਂ ਨੂੰ।
ਨਸ਼ੇ ਖਤਮ ਹੋਣੇ ਜੀ, ਇਹ ਛੇਵਾਂ ਦਰਿਆ ਪੰਜਾਬ ਚੱਲ ਰਿਹਾ, ਉਹ ਆਪਣਾ ਉਹਨੂੰ ਬੰਦ ਹੋਣਾ ਚਾਹੀਦਾ।
ਤੇ ਨੌਜਵਾਨਾਂ ਕੋਲ ਨੌਕਰੀ ਵੀ ਨਹੀਂ ਹੈਗੀ, ਬੇਰੁਜ਼ਗਾਰੀ ਹੈ, ਬਾਹਰ ਜਾ ਰਹੇ ਨੇ ਪੰਜਾਬ ਛੱਡ ਛੱਡ ਕੇ।
ਵੇਖੋ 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 ਜੀ, ਇਹ ਇਹ ਸਰਕਾਰ ਨੇ ਪੰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਪੰਜਾਬ ਵਿੱਚ ਤੇ ਉਹ ਪੰਤਾਲੀ ਹਜ਼ਾਰ ਆਪਣੇ ਗਰੀਬ ਪਰਿਵਾਰਾਂ ਨੂੰ ਮਿਲੀਆਂ ਵਾ।
ਜੀ।
ਇਸ ਕਰਕੇ ਜਿਹੜੇ ਹੋਰ ਹੀ ਆਉਣ ਵਾਲੇ ਟਾਈਮ ਵਿੱਚ ਉਹ ਮੇਰਾ ਖਿਆਲ ਵਾ ਸਾਰਿਆਂ ਨੂੰ ਸੈੱਟ ਕਰਨਗੇ ਵਾਰੀ ਟਰਨ ਬਾਈ ਟਰਨ।
ਠੀਕ ਹੈ।
ਵਾਹਿਗੁਰੂ।